ਕਿੱਧਰ ਭੱਗ ਗਿਆ ਤੂੰ ਯਾਰ? ਮਰੇ ਸਾਹਮਣੇ ਹੀ ਰਿਹਾ ਕਰ।
ਕਹਿੰਦੇ ਉਧਰ ਸਾਨੂੰ ਐ ਹੋਇਆ ਵੀ ਤੂੰ ਵਗ ਗਿਆ ਕਿਤੇ,
ਹੋਰ ਮੈਨੂੰ ਉਧਰੋਂ ਇਹਦਾ
ਇਹਨੂੰ ਫੜ ਕੇ ਰੱਖ ਲੈ ਤੂੰ।
ਇਹਦਾ ਖੜੀ ਹੈ।
ਤੇ ਯਾਰ ਮੈਨੂੰ ਵੀ ਦੇਣਾ ਨਹੀਂ ਯਾਰ।
ਮੈਂ ਗੱਲ ਤਾਂ ਛੇੜੀ ਸੀ ਉਹ ਨਸ਼ੇ ਵਾਲੀ ਤੂੰ ਨਹੀਂ ਮੇਲੇ ਤੋਂ।
ਲੈ ਮਿੱਤਰੋ, ਤੁਹਾਡੇ ਲਈ ਕੋਈ ਘੋੜੀ ਵਿਕਾਊ ਖੜੀ ਆ ਤਾਂ ਕਮੈਂਟਾਂ 'ਚ ਜ਼ਰੂਰ ਦੱਸ ਦਿਓ।
ਹਾਂ
ਮੁੰਡੇ ਨੂੰ ਨਵਾਂ ਨਵਾਂ ਸ਼ੌਂਕ ਜਾਗਿਆ, ਕਹਿੰਦੇ ਵੀ ਪੂਰਾ ਤਕੜਾ ਕੰਮ ਕਰਨਾ ਗਿਆ ਕੱਟਮਾ ਘੋੜੀਆਂ ਵਾਲਾ।
ਹਾਂ ਬਈ, ਬਸ ਕਰਾਂਗੇ ਅੱਗੇ ਜੇ ਦਾਤੇ ਨੇ ਮਿਹਰ ਬਖਸ਼ੀ।
ਭੁੱਲ ਗਏ ਵਾ, ਗੱਲਾਂ ਮੁੱਕ ਗਈਆਂ।
ਗੱਲਾਂ ਮੁੱਕ ਗਈਆਂ। ਅੱਜ ਆਪਾਂ ਗੁਰਵਿੰਦਰ ਹੋਰਾਂ ਕੋਲੇ ਆਏ ਆ, ਬਰੇ ਵਾਲਿਆਂ ਕੋਲੇ, ਵਰੇ ਸਾਹਿਬ। ਤੇ ਬਾਕੀ ਤਾਂ ਗੱਲਬਾਤ ਗੁਰਵਿੰਦਰ ਨਾਲ ਹੀ ਕਰਦੇ ਆ। ਗੁਰਵਿੰਦਰ ਥੱਲੇ ਉਤਰਿਆ ਭਰਾਵਾ, ਜਾਣਾ ਮੋੜ ਨਾ ਬਣ।
ਲਓ ਜੀ ਟੋਪੀ।
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਆਪਾਂ ਬਾਈ ਹੋਰਾਂ ਦੀ ਇੰਟਰੋਡਕਸ਼ਨ ਕਰਾ ਦਈਏ, ਹਨਾ?
ਹਾਂਜੀ, ਬਾਈ ਜਸਵੰਤ ਆਪਣੇ ਤਾਏ ਦਾ ਬੇਟਾ ਜੀ।
ਅੱਛਾ ਵੀਰੇ,
ਉਹ ਅੰਮ੍ਰਿਤਪਾਲ ਆਪਣਾ ਭਾਈ ਹੈ ਜੀ।
ਅੱਛਾ ਅੱਛਾ ਅੱਛਾ। ਬਾਈ ਵੀ ਘੋੜੀਆਂ ਦਾ ਸ਼ੌਕੀਨ ਆ, ਘੋੜੀਆਂ ਉਹ ਵੀ ਘਰੇ ਰੱਖੀ ਬੈਠਾ।
ਹਾਂ ਜੀ ਹਾਂ।
ਹੂੰ। ਤੇ ਗੁਰਵਿੰਦਰ, ਕਿਹੜੀ ਬਲੱਡ ਲਾਈਨ ਦੀ ਹੈ ਇਹ?
ਇਹ ਅਨਨੋਨ ਹੈ ਜੀ।
ਅਨਨੋਨ। ਕਿੰਨਾ ਟਾਈਮ ਹੋ ਗਿਆ ਆਪਣੇ ਲਿਆਂਦੀ ਨੂੰ?
ਆਪਾਂ ਨੂੰ ਹੋ ਗਏ ਜੀ ਢਾਈ ਕੁ ਸਾਲ ਹੋ ਗਏ ਲੈਤੀ ਨੂੰ।
ਢਾਈ ਸਾਲ। ਗੱਭਣ ਸੀ ਕਿ?
ਤਲਵੰਡੀ, ਤਲਵੰਡੀ ਦੇ ਪਹਿਲੇ ਮੇਲੇ ਤੋਂ ਲੈਤੀ ਸੀ ਜੀ।
ਅੱਛਾ, ਗੱਭਣ ਸੀ ਉਦੋਂ?
ਹਾਂ ਜੀ। ਹਾਂ ਜੀ, ਗੱਭਣ ਸੀ ਚਾਰ ਮਹੀਨਿਆਂ ਦੀ।
ਅੱਛਾ, ਉਹ ਕਿਹੜੇ ਸੀ? ਮਤਲਬ ਇਹ ਦੂਜਾ ਸੂਆ ਹੋ ਗਿਆ ਤੁਹਾਡੇ ਲਵੇ, ਹਨਾ?
ਹਾਂ ਜੀ ਹਾਂ। ਉਹ ਇੱਥੇ ਰਾਪੁਰ ਆਈ ਘੋੜਾ, ਨੁਕਰਾ ਘੋੜਾ ਜੀ, ਉਹ ਤੋਂ ਗੱਭਣ ਸੀ।
ਅੱਛਾ, ਤੇ ਉਹ ਕਿਵੇਂ ਬੱਚਾ ਕਿਵੇਂ ਨਿਕਲਿਆ, ਕਿਵੇਂ ਆਇਆ ਉਹਦਾ?
ਵਧੀਆ ਸੀਗਾ ਜੀ, ਨੁਕਰਾ ਸੀਗਾ, ਸਪੋਰਟਲੈਸ ਸੀਗਾ ਜੀ।
ਅੱਛਾ, ਤੇ ਉਹ ਕਿੰਨੇ ਟਾਈਮ ਦਾ ਵੇਚਿਆ ਫਿਰ ਤੁਸੀਂ ਉਹ?
ਹਾਂ ਜੀ। ਉਹ ਹੈਗਾ ਸੀ ਨੌ ਕੁ ਮਹੀਨਿਆਂ ਦਾ ਜੀ, ਵਧੀਆ ਰੇਟ ਤੇ ਵੇਚਿਆ ਜੀ ਉਹ ਵੀ। ਹਾਂ ਜੀ।
ਹੂੰ। ਇਹ ਕਦ ਕਿੰਨਾ ਕਰ ਰਹੀ ਆ?
ਇਹਦਾ ਸੱਠ ਇੰਚ ਹੈ ਜੀ ਕੱਦ।
ਸਵਾਰੀ ਸੂਰੀ ਵਧੀਆ ਕਰ ਰਹੇ ਹੋ?
ਹਾਂ, ਸਵਾਰੀ ਵਧੀਆ ਜੀ।
ਹੂੰ। ਤੇ ਇਹ ਇਹ ਕਿੰਨੇ ਟਾਈਮ ਦੀ ਹੋ ਗਈ ਹੁਣ? ਦੂਜੇ ਸੂਏ, ਦੂਜੇ ਸੂਏ ਆ।
ਇਹ ਦੋ ਮਹੀਨੇ ਇੱਕ ਦਿਨ ਦੀ ਹੋ ਗਈ ਜੀ ਅੱਜ। ਹਾਂ ਜੀ, ਘੋੜੀ ਦੂਜੇ ਸੂਏ।
ਇਹ ਕਿਹੜੀ ਬਲੱਡ ਲਾਈਨ ਚੋਂ ਆ?
ਇਹ ਤੂਫਾਨ ਲੈਣ ਦੀ ਹੈ ਜੀ ਬਸ਼ੇਰੀ, ਇੱਥੇ ਨਾਲ ਦੇ ਪਿੰਡੀ ਹੈ ਜੀ ਘੋੜਾ।
ਅੱਛਾ
ਹਾਂ ਜੀ, ਉਹਦੀ ਬੱਚੀ ਹੈ, ਪਹਿਲਾ ਰਿਜ਼ਲਟ ਹੀ ਹੈ ਜੀ ਉਹਦਾ।
ਠੀਕ। ਯਾਰ ਸੀਲ ਬਹੁਤ ਆਏ ਤੇਰੀ, ਹੈ ਨਾ?
ਹਾਂ, ਸੀਲ ਬਹੁਤ ਹੈ ਜੀ ਇਹ।
ਜਿਵੇਂ ਤੂੰ ਆਪਾਂ ਪਹਿਲਾਂ ਖੜਾ ਕੇ ਦੇਖੇ, ਮੈਂ ਮਤਲਬ ਐ ਨਹੀਂ ਹੈਗਾ ਵੀ ਅਣਜਾਣ ਅਨਨੋਨ ਬੰਦੇ ਤੋਂ ਡਰ ਜੂ ਜਾਂ।
ਹਾਂਜੀ ਹਾਂਜੀ, ਸੀਲ ਬਹੁਤ ਹੈ ਜੀ।
ਹੂੰ।
ਭੁੱਲ ਗਏ ਵਾ, ਗੱਲਾਂ ਮੁੱਕ ਗਈਆਂ।
ਗੱਲਾਂ ਮੁੱਕ ਗਈਆਂ।
ਉਹ ਨਹੀਂ, ਤੂੰ ਬੋਲ ਪਈ ਯਾਰ, ਇੰਨੀਆਂ ਗੱਲਾਂ।
ਚੱਲ ਰੱਖੀ ਹੋਈਆਂ।
ਹਾਂ, ਸ਼ੌਂਕ ਨੂੰ ਰੱਖੀਆਂ ਹੋਈਆਂ ਨੇ।
ਮੈਂ ਗੱਲ ਛੇੜ ਦਿਆ ਕਰੂ, ਤੂੰ ਸਿਰੇ ਲਾ ਦਿਆ ਕਰੂ।
ਬਸ।
ਤੇ ਇਹਨੂੰ ਫਿਰ ਸਵਾਰੀ ਸੂਰੀ ਦਾ ਟਾਈਮ ਕਦੋਂ ਦਿੰਦੇ ਹੋ?
ਬਸ ਸਵਾਰੀ ਤਾਂ ਜੀ ਜਦੋਂ ਵਿਹਲੇ ਆ ਆਥਣੇ
ਹੂੰ।
ਇਹ ਸਭ ਤੋਂ ਵਧੀਆ ਸ਼ੌਂਕ ਹੈ।
ਲੈ ਜਾਂਦੇ ਆ, ਤੜਕੇ ਵੀ ਲੈ ਜਾਂਦੇ ਆ।
ਸ਼ੌਂਕ ਦਾ ਬਾਈ ਹੈਗਾ ਸਭ ਤੋਂ ਵਧੀਆ ਸ਼ੌਂਕ ਵੀ ਐ ਨਾ, ਜਿਹਦੇ ਲਈ ਬਾਈ ਖੁੱਲੀ ਡੁੱਲੀ ਮਤਲਬ ਜਗ੍ਹਾ ਜੋਗਾ ਹੈਗੀ ਆ, ਹਨਾ?
ਹਾਂ ਜੀ।
ਜਿਹਦੇ ਮੰਨ ਕੇ ਚੱਲ ਹੁਣ ਉੱਥੇ ਹੀ ਰੋਟੀ ਟੁੱਕ ਪੱਕਦਾ, ਉੱਥੇ ਹੀ ਬਾਈ ਪੈਣਾ, ਉਹ ਵਿਚਾਰਾ ਸ਼ੌਂਕ ਵਾਲਾ ਤਾਂ ਦੱਬੇ ਹੀ ਰਹਿ ਜਾਂਦਾ ਮੈਂ, ਹਨਾ?
ਹਾਂ ਜੀ ਹਾਂ, ਉਹ ਤਾਂ ਸਹੀ
ਨਸ਼ਿਆਂ
ਫਿਰ ਉਹ
ਗੱਲ ਹੈ।
ਤੋਂ ਦੂਰ ਰਹਿੰਦਾ ਬਈ ਇੱਕ ਤਾਂ ਬਚਣਾ ਜਵਾਕ ਨਸ਼ਿਆਂ ਤੋਂ ਦੂਰ ਰਹਿੰਦਾ ਹੈ।
ਗੱਲ ਹੈ। ਹਾਂ, ਇਹ ਗੱਲ ਬਾਕੀ ਅਮਰਤ ਨਾਲ ਕਰਦਾ ਯਾਰ ਗੱਲਬਾਤ। ਕਿਉਂ ਅਮਰਤ, ਕਹਿ ਕੇ ਰੱਖੀ ਪਿਆ ਜਾਨਵਰਾਂ?
ਵਧੀਆ ਬਈ। ਆਪਣੇ ਕੋਲ ਦੋ ਨੇ ਬਈ।
ਕਿਹੜੀ ਕਿਹੜੀ ਲਾਈਨ ਦੇ ਨੇ?
ਆਨਾ ਹੋਣਾ ਬਈ।
ਉਹ ਵੀ ਅਨਨੋਨ।
ਜਾਨਵਰ ਨਾ ਨੌ ਨਹੀਂ ਰੱਖੀ ਪਿਆ ਸੀ।
ਬਸ ਇਦੋਂ ਅੱਗੇ ਕਰਾਂਗੇ ਲਾਈਨ ਤੇ ਕੰਮ।
ਹਾਂ, ਮਤਲਬ ਐਂ ਤਾਂ ਗਾਹਾਂ ਪਲ ਬਣ ਜੂ ਹਨਾ, ਚੜ ਜੂ, ਜਿਵੇਂ ਕਹਿੰਦਾ ਲੀਹ ਤੇ ਚੜ ਜਾਂਦੀ। ਤੇ ਬਸ਼ੇਰੀ ਕਿ ਬਸ਼ੇਰੀ ਨੇ?
ਬਸ਼ੇਰੀ, ਇੱਕ ਘੋੜੀ ਇੱਕ ਬਸ਼ੇਰੀ ਹੈ ਬਾਈ।
ਇੱਕ ਘੋੜੀ ਤੇ ਇੱਕ ਬਸ਼ੇਰੀ।
ਹਾਂ, ਬਸ਼ੇਰੀ ਅੱਠ ਕੁ ਮਹੀਨਿਆਂ ਦੀ ਆ ਤੇ ਇੱਕ ਹੁਣ ਘੋੜੀ ਦੂਰੀ ਵਾਰ ਹੋ ਹੋਈ ਹੈ ਤੇ ਘੋੜੀ ਵਧੀਆ ਬਾਈ।
ਕਿੰਨਾ ਟਾਈਮ ਹੋ ਗਿਆ ਉਹਨੂੰ? ਹੂੰ। ਤੇ ਯਾਰ ਮੈਨੂੰ ਵੀ ਦੇਣਾ ਨਹੀਂ ਯਾਰ।
ਮੈਂ ਗੱਲ ਤਾਂ ਛੇੜੀ ਸੀ ਹੁਣ ਨਸ਼ੇ ਜਾਏ ਤੂੰ
ਕਿੱਧਰ ਭੱਗ ਗਿਆ ਤੂੰ ਯਾਰ? ਮਾੜੇ ਸਾਹਮਣੇ ਹੀ ਰਿਹਾ ਕਰ ਅੜੀ।
ਕਹਿੰਦੇ ਉਧਰ ਸਾਨੂੰ ਐ ਹੋਇਆ ਵੀ ਬੰਦ ਤੂੰ ਵਗ ਗਿਆ ਕਿਤੇ,
ਹੋਰ ਮੈਨੂੰ ਉਧਰੋਂ ਇਹਦਾ ਮੈਂ
ਇਹਨੂੰ ਫੜ ਕੇ ਰੱਖ ਲੈ ਤੂੰ।
ਇਹਦਾ ਖੜੀ ਐ।
ਹੈ ਮਰਦਾ ਕਿਤੇ ਮੇਲਾ ਮੂਲਾ ਨਹੀਂ ਦਿਖਾਇਆ ਫਿਰ ਕੰਪੀਟੀਸ਼ਨ ਕੋਈ?
ਮੇਲੇ ਤੇ ਬਾਈ ਘੋੜੀ ਤਾਂ ਨਹੀਂ ਲੈ ਕੇ ਗਏ, ਆਪ ਜਾਂਦੇ ਆ ਹਰੇਕ ਮੇਲੇ ਤੇ ਵਗ ਜਾਂਦੇ ਲਗਭਗ।
ਅੱਛਾ, ਤੇ ਇੱਥੇ ਫਿਰ ਕਿਵੇਂ ਰਹੇ ਨਾ ਆਪਣੇ ਤਲਵੰਡੀ ਵਾਲੇ ਮੇਲੇ ਦੇ?
ਹੂੰ। ਤਲਵੰਡੀ, ਤਲਵੰਡੀ ਮੇਲਾ ਬਹੁਤ ਵਧੀਆ ਰਿਹਾ ਬਾਈ, ਆਪਣੇ ਘਰ ਦਾ ਮੇਲਾ ਹੈ, ਆਪਣੇ ਇਲਾਕੇ ਦਾ, ਜਾਣਾ ਪੈਂਦਾ।
ਹਾਂ। ਹੂੰ। ਅੱਛਾ, ਹਾਂ, ਬਿਲਕੁਲ ਜਾਣਾ ਪੈਂਦਾ, ਸਹੀ ਗੱਲ ਆ।
ਹਾਂ
ਬਾਕੀ ਮੇਲੇ ਤਕਰੀਬਨ ਆਪਾਂ ਤੋਂ ਦੂਰ ਹੀ ਪੈਂਦੇ ਨੇ ਨਾ ਬਾਕੀ।
ਹਾਂ, ਬਾਕੀ ਮੁਕਤਸਰ ਵੀ ਉਰੋਂ ਬਹੁਤ ਦੂਰ ਰਹਿ ਜਾਂਦਾ, ਹਨੂੰਮਾਨਗੜ੍ਹ ਵੀ ਸਾਰੇ ਦੂਰ ਹੀ ਪੈਂਦੇ ਆ।
ਹੂੰ ਹੂੰ ਇਹ ਵੀ ਗੱਲ ਹੈਗੀ ਆ ਬਾਈ।
ਇਹਦਾ ਹੁਣ ਬਈ ਆ ਸ਼ਾਮ ਨੂੰ ਇੱਥੇ ਦੋ ਤਿੰਨ ਮੁੰਡੇ ਹੋਰ ਲੈ ਕੇ ਆ ਜਾਂਦੇ ਆ, ਘੋੜੀਆਂ ਵਾਹਵਾ ਹੋ ਜਾਂਦੀਆਂ ਨੇ, ਮੇਲੇ ਮੂੰਹ ਹੋ ਜਾਂਦਾ, ਬਸ ਗੇੜੇ ਦੇ ਜਾਂਦੇ ਆ, ਨਵੇਂ ਹੋਰ ਨੂੰ ਵੀ ਸ਼ੌਂਕ ਲੱਗਦਾ ਜਦੋਂ ਬੱਚੇ ਨੂੰ।
ਹੂੰ ਹੂੰ ਸ਼ੌਂਕ ਯਾਰ ਇਹ ਗੱਲ ਹੈਗੀ ਆ ਵੀ ਜਦੋਂ ਮੰਨ ਕੇ ਚੱਲਾ ਤੈਂ ਲਿਆਂਦੀ ਹੈ ਨਾ, ਤੈਨੂੰ ਇਹ ਵੀ ਤੈਨੂੰ ਦੇਖ ਕੇ ਆਇਆ ਨਾ ਵੀ ਬਾਈ ਲਵੇ ਚੰਗੀ ਚੀਜ਼ ਹੈਗੀ ਆ ਯਾਰ, ਆਪਾਂ ਨਾਲੇ ਬਾਈਆਂ ਨੂੰ ਦਿਖਾਈਏ, ਨਾਲੇ ਆਪ ਮਤਲਬ ਦੇਖ ਕੇ ਕੁਛ ਨਾ ਕੁਛ ਨੌਲੇਜ ਹੋਰ ਨਵੀਂ ਨਿਕਲ ਕੇ ਆਉਂਦੀ ਆ।
ਹੂੰ। ਹਾਂ, ਇਹਦੇ ਨਾਲ ਸ਼ੌਂਕ ਵੱਧਦਾ ਬਾਈ, ਚੰਗੀ ਚੀਜ਼ ਹੈ, ਕੋਈ ਮਾੜੀ ਚੀਜ਼ ਨਹੀਂ, ਬੰਦਾ ਘਰੇ ਰਹਿੰਦਾ ਆਪਦੇ, ਮਾੜੇ ਸੰਗਤ ਤੋਂ ਬਚਦਾ ਹੈ।
ਹੂੰ ਹੂੰ ਮਾੜੀ ਸੰਗਤ ਤੋਂ ਬਚਦਾ, ਇਹ ਗੱਲ ਹੈਗੀ ਆ ਬਾਈ ਹਨਾ।
ਹੁਣ ਆ ਫਾਇਦਾ ਹੀ ਫਾਇਦਾ ਬਾਈ ਚੀਜ਼ 'ਚ, ਨੁਕਸਾਨ ਤਾਂ ਕੋਈ ਹੁੰਦਾ ਨਹੀਂ। ਲੋਕ ਕਹਿੰਦੇ ਐਂ ਹੁੰਦਾ ਐਂ ਹੁੰਦਾ, ਸਾਨੂੰ ਤਾਂ ਕੋਈ ਉਹ ਨਹੀਂ ਬਾਈ, ਮੈਂ ਇਸ ਨਾਲੋਂ ਘੱਟ ਖਰਚਾ ਹੈ।
ਹਾਂ ਹਾਂ, ਖਰਚਾ ਬਿਲਕੁਲ, ਇਹ ਗੱਲ ਹੈਗੀ ਆ, ਨੋਟ ਕਰਨ ਵਾਲੀ ਗੱਲ ਆ।
ਹੁਣ ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ, ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਲਿੱਦ ਚੱਕਣੀ ਪਈ, ਹੁਣ ਉਹ ਕੰਮ ਨਹੀਂ ਹੁੰਦਾ, ਲਿੱਦ ਵੀ ਕਰਮਾਂ ਵਾਲਾ ਚੱਕਦਾ।
ਹੂੰ ਹਾਂ, ਸਹੀ ਗੱਲ ਹੈ। ਬਾਕੀ ਪਹਿਲਾਂ ਉਦੋਂ ਹਜ਼ਾਰਾਂ 'ਚ ਤੇ ਹੁਣ ਲੱਖਾਂ 'ਚ ਜਾ ਵੜਿਆ ਬਾਈ ਮੁੱਲ।
ਹਾਂ, ਹੁਣ ਤਾਂ ਇਹਨਾਂ ਦੀ ਘਰ ਬਹੁਤ ਦੂਰ ਹੋ ਗਏ ਬਾਈ, ਹੁਣ ਤਾਂ ਬਹੁਤ ਮਹਿੰਗੀਆਂ ਹੋ ਗਈਆਂ ਘੋੜੀਆਂ।
ਅੱਛਾ, ਕਿਵੇਂ ਕੀ ਕਹਿੰਦੀ ਕੀ ਕਹਿੰਦੀ?
ਆਹ ਬਾਈ ਨੂੰ ਵੀ ਨਵਾਂ ਸ਼ੌਂਕ ਲੱਗਿਆ ਜੀ, ਤਾਏ ਦਾ ਮੁੰਡਾ ਜੀ ਜਸਵੰਤ, ਇਹਨੂੰ ਵੀ ਹੁਣ ਘੋੜੀ ਦਬਾਉਣੀ ਹੈ ਜੀ ਬਸ।
ਅੱਛਾ। ਹੂੰ।
ਪਿੰਡਾਂ 'ਚ ਦੇਖੀ ਜਾਂਦੇ, ਜੇ ਕੋਈ ਮਿਲੀ ਤਾਂ ਠੀਕ ਹੈ, ਨਹੀਂ ਮੇਲੇ ਤੋਂ।
ਲੈ ਮਿੱਤਰੋ, ਤੁਹਾਡੇ ਲਈ ਕੋਈ ਘੋੜੀ ਵਿਕਾਊ ਖੜੀ ਆ ਤਾਂ ਕਮੈਂਟਾਂ 'ਚ ਜ਼ਰੂਰ ਦੱਸ ਦਿਓ।
ਹਾਂ
ਮੁੰਡੇ ਨੂੰ ਨਵਾਂ ਨਵਾਂ ਸ਼ੌਂਕ ਜਾਗਿਆ, ਕਹਿੰਦੇ ਵੀ ਪੂਰਾ ਤਕੜਾ ਕੰਮ ਕਰਨਾ ਗਿਆ ਕਟਮਾ ਘੋੜੀਆਂ ਵਾਲਾ।
ਹਾਂ ਬਾਈ, ਬਸ ਕਰਾਂਗੇ ਅੱਗੇ ਜੇ ਦਾਤੇ ਨੇ ਮਿਹਰ ਬਖਸ਼ੀ। ਬਹੁਤ ਵਧੀਆ ਬੱਚੀ ਆ, ਦੇਤੀ ਹੁਣ ਆਪਾਂ ਨੂੰ ਇਹਨੇ, ਹੁਣ ਦੂਰੀ ਵਾਰ ਇਹ ਮੇਟ ਕਰਾਈ ਹੋਈ ਆ।
ਹੂੰ ਹੁਣ ਮੇਟ ਕਿਹੜੇ ਤੋਂ ਕਰਾਈ ਹੈ?
ਇਹ ਬਾਈ ਇੱਥੇ ਆ ਚੰਗਾਲੀ ਵਾਲਾ ਘੋੜਾ ਸੁਲਤਾਨ, ਬੱਚਾ ਹੀ ਹਲੇ ਦੋ ਦੰਦ ਦਾ, ਮੈਲਾਂ ਵਾਲੇ ਸੂਰਜ ਦਾ ਬੱਚਾ ਹੈ ਬਾਈ, ਉਹ ਕਾਲੇ ਕਾਂਟੇ ਦਾ ਪੁੱਤ ਹੈ।
ਅੱਛਾ। ਤੇ।